ਮਾਸੀ ਪਹਿਲੀ ਰਾਤ ਜਿੱਦ ਕਰਕੇ ਦਿਓਰ ਦੇ ਕਮਰੇ ਵਿੱਚ ਸੋ ਗਈ। ਮਾਸੀ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨੀ। ਦੁੱਧ ਗਰਮ ਕਰਕੇ ਪੀਤਾ ਅਤੇ ਸੋ ਗਈ। ਮੈਂ ਵੀ ਸਵੇਰ ਦੀ ਕੰਮ ਕਰਕੇ ਥੱਕੀ ਹੋਈ ਸੀ। ਦਿਓਰ ਨੂੰ ਬੋਲਿਆ, ਮੈਂ ਸੌਣ ਜਾ ਰਹੀ ਹਾਂ, ਤੈਨੂੰ ਜਿੱਥੇ ਜਗ੍ਹਾ ਮਿਲੇ ਸੋ ਜਾਣਾ। ਸਵੇਰੇ ਦਿਓਰ ਦੇ ਕਮਰੇ ਵਿੱਚ ਗਈ ਤਾਂ ਮੇਰੇ ਹੋਸ਼ ਉੱਡ ਗਏ। ਉਸ ਰਾਤ ਦਿਓਰ ਦਾ ਵਿਆਹ ਹੋਇਆ ਸੀ ਤਾਂ ਉਹ ਬਹੁਤ ਖੁਸ਼ ਸੀ, ਕਿਉਂਕਿ ਉਸ ਦੀ ਪਤਨੀ ਬਹੁਤ ਹੀ ਸੋਹਣੀ ਸੀ। ਪੂਰਾ ਦਿਨ ਉਸਨੇ ਬਹੁਤ ਬੇਚੈਨੀ ਨਾਲ ਗੁਜ਼ਾਰਿਆ ਸੀ, ਪਰ ਉਸ ਸਮੇਂ ਉਹ ਗੁੱਸੇ ਨਾਲ ਬਾਹਰ ਆ ਗਿਆ, ਜਦੋਂ ਉਸ ਦੀ ਪਤਨੀ ਦੇ ਨਾਲ ਆਈ ਮਾਸੀ ਨੇ ਕਮਰੇ ਤੋਂ ਬਾਹਰ ਜਾਣ ਤੋਂ ਇਨਕਾਰ ਕਰ ਦਿੱਤਾ। ਘਰ ਵਿੱਚ ਥੋੜੇ ਬਹੁਤ ਰਿਸ਼ਤੇਦਾਰ ਮੌਜੂਦ ਸੀ, ਇਸ ਲਈ ਦਿਓਰ ਨੇ ਗੁੱਸਾ ਥੁੱਕ ਦਿੱਤਾ ਅਤੇ ਮੇਰੇ ਕਮਰੇ ਵਿੱਚ ਆ ਕੇ ਕਹਿਣ ਲੱਗਿਆ, ਭਾਬੀ, ਇਹ ਗੁਲਾਬ ਦੇ ਨਾਲ ਕੰਡਾ ਕਿਉਂ ਲੈ ਆਈ? ਦਿਓਰ ਦੀ ਗੱਲ ਸੁਣ ਕੇ ਮੈਂ ਉਸ ਨੂੰ ਨਾ ਸਮਝੀ ਨਾਲ ਦੇਖਿਆ, ਕਿਉਂਕਿ ਮੈਨੂੰ ਉਸ ਦੀ ਗੱਲ ਸਮਝ ਨਹੀਂ ਆ ਰਹੀ ਸੀ। ਕਿਹੜਾ ਗੁਲਾਬ, ਕਿਹੜਾ ਕੰਡਾ, ਇਹ ਸਭ ਤੂੰ ਕੀ ਗੱਲ ਕਰ ਰਿਹਾ ਹੈ? ਮੇਰੀ ਗੱਲ ਸੁਣ ਕੇ ਦਿਓਰ ਨੂੰ ਫਿਰ ਤੋਂ ਗੁੱਸਾ ਆ ਗਿਆ। ਕਹਿਣ ਲੱਗਿਆ, ਮੇਰੀ ਪਤਨੀ ਦੇ ਨਾਲ ਜੋ ਇੱਕ ਔਰਤ ਆਈ ਹੈ, ਉਹ ਕਹਿੰਦੀ ਹੈ ਮੈਂ ਆਪਣੀ ਭਾਣਜੀ ਦੇ ਨਾਲ ਉਸ ਦੇ ਬੈੱਡ ਤੇ ਹੀ ਸੌਂਗੀ। ਦਿਓਰ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਬੁੱਢੀ ਦਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਉਹ ਇਸ ਬੁਢਾਪੇ ਵਿੱਚ ਛਿੱਤਰ ਖਾਣ ਵਾਲੀ ਗੱਲ ਕਿਉਂ ਕਰ ਰਹੀ ਹੈ? ਭਲਾ ਉਸਨੇ ਆਪਣੇ ਵਿਆਹ ਦੀ ਰਾਤ ਕਿਸੇ ਹੋਰ ਨੂੰ ਆਪਣੇ ਕਮਰੇ ਵਿੱਚ ਸੌਣ ਦਿੱਤਾ ਸੀ ਜੋ ਉਹ ਤੈਨੂੰ ਇਹ ਗੱਲ ਕਹਿ ਰਹੀ ਹੈ? ਦਿਓਰ ਦੀ ਮਾਸੂਮ ਜਿਹੀ ਸ਼ਕਲ ਦੇਖ ਕੇ ਮੈਨੂੰ ਉਸ ਔਰਤ ਤੇ ਬਹੁਤ ਹੀ ਗੁੱਸਾ ਆਇਆ। ਦਿਓਰ ਨੂੰ ਹੱਥ ਤੋਂ ਫੜਿਆ ਤੇ ਸਿੱਧਾ ਉਸਦੇ ਕਮਰੇ ਵਿੱਚ ਪਹੁੰਚ ਗਈ। ਮਾਸੀ, ਮੇਰਾ ਦਿਓਰ ਕੀ ਕਹਿ ਰਿਹਾ ਹੈ? ਮੈਂ ਬਗੈਰ ਕਿਸੇ ਝਿਜਕ ਦੇ ਮਾਸੀ ਨੂੰ ਪੁੱਛ ਲਿਆ, ਕਿਉਂਕਿ ਮੈਨੂੰ ਵੀ ਉਸ ਸਮੇਂ ਬਹੁਤ ਹੀ ਗੁੱਸਾ ਆਇਆ ਸੀ। ਉਹ ਭੋਲੀ ਬਣ ਕੇ ਕਹਿਣ ਲੱਗੀ, ਮੈਂ ਤੇਰੇ ਦਿਓਰ ਨੂੰ ਕੀ ਕਹਿ ਦਿੱਤਾ ਹੈ? ਮੈਨੂੰ ਮਾਸੀ ਦੇ ਇਸ ਭੋਲੇਪਣ ਤੇ ਬਹੁਤ ਹੀ ਗੁੱਸਾ ਆਇਆ ਸੀ। ਇੰਨੀ ਉਮਰ ਹੋ ਗਈ ਸੀ, ਪਰ ਬੁੱਢੀ ਦਾ ਬਚਪਨਾ ਨਹੀਂ ਗਿਆ। ਪਰ ਮੈਨੂੰ ਅਹਿਸਾਸ ਹੋਇਆ ਕਿ ਘਰ ਵਿੱਚ ਰਿਸ਼ਤੇਦਾਰ ਸੀ, ਇਸ ਲਈ ਮੈਂ ਨਰਮੀ ਦੇ ਨਾਲ ਪੁੱਛਿਆ, ਮਾਸੀ, ਮੇਰਾ ਦਿਓਰ ਕਹਿ ਰਿਹਾ ਹੈ ਕਿ ਤੁਸੀਂ ਕਿਹਾ ਹੈ ਕਿ ਮੈਂ ਅੱਜ ਦੀ ਰਾਤ ਦੁਲਹਨ ਦੇ ਨਾਲ ਹੀ ਉਸ ਦੇ ਬੈੱਡ ਤੇ ਸੋਵਾਂਗੀ। ਮੇਰੀ ਗੱਲ ਸੁਣ ਕੇ ਮਾਸੀ ਕਹਿਣ ਲੱਗੀ, ਹਾਂ ਬਿਲਕੁਲ, ਮੈਂ ਇਹੀ ਕਿਹਾ ਹੈ। ਮਾਸੀ ਦੀ ਗੱਲ ਸੁਣ ਕੇ ਮੈਂ ਦੁਲਹਨ ਵੱਲ ਦੇਖਿਆ ਜੋ ਪਰੇਸ਼ਾਨ ਹੋ ਗਈ ਸੀ। ਦੂਜੇ ਪਾਸੇ ਮੇਰੇ ਦਿਓਰ ਨੂੰ ਵੀ ਗੁੱਸਾ ਆ ਰਿਹਾ ਸੀ, ਕਿਉਂਕਿ ਰਾਤ ਦੇ ਬਾਰਾਂ ਵੱਜਣ ਵਾਲੇ ਸਨ। ਘਰ ਵਿੱਚ ਸਾਰੇ ਸੌਣ ਦੀ ਤਿਆਰੀ ਕਰ ਰਹੇ ਸਨ ਤੇ ਅਸੀਂ ਮਾਸੀ ਲਈ ਇੱਕ ਕਮਰਾ ਸਾਫ਼ ਵੀ ਕਰਾ ਦਿੱਤਾ ਸੀ, ਪਰ ਅਸੀਂ ਤਿੰਨੇ ਉਸ ਮਾਸੀ ਦੀ ਵਜ੍ਹਾ ਨਾਲ ਹੁਣ ਤੱਕ ਜਾਗ ਰਹੇ ਸੀ। ਇਸ ਲਈ ਮੈਂ ਗੱਲ ਨੂੰ ਸੰਭਾਲਦੇ ਹੋਏ ਮਾਸੀ ਨੂੰ ਕਿਹਾ, ਮਾਸੀ, ਕੀ ਤੇਰਾ ਵਿਆਹ ਨਹੀਂ ਹੋਇਆ ਸੀ? ਇਹ ਗੱਲ ਸੁਣ ਕੇ ਮਾਸੀ ਕਹਿਣ ਲੱਗੀ, ਹਾਂ, ਬਹੁਤ ਧੂਮ-ਧਾਮ ਨਾਲ ਹੋਇਆ ਸੀ। ਉਸ ਦੀ ਗੱਲ ਸੁਣ ਕੇ ਮੈਨੂੰ ਅੰਦਰ ਹੀ ਅੰਦਰ ਹੱਸੀ ਆ ਗਈ, ਪਰ ਮੈਂ ਹੱਸੀ ਨੂੰ ਰੋਕ ਲਿਆ, ਕਿਉਂਕਿ ਦਿਓਰ ਨੂੰ ਹੋਰ ਗੁੱਸਾ ਆ ਸਕਦਾ ਸੀ। ਇਸ ਲਈ ਮੈਂ ਮਾਸੀ ਨੂੰ ਪੁੱਛਿਆ, ਤਾਂ ਤੂੰ ਵੀ ਕਿਸੇ ਨੂੰ ਨਾਲ ਲੈ ਕੇ ਗਈ ਸੀ ਅਤੇ ਉਹ ਵਿਆਹ ਦੀ ਪਹਿਲੀ ਰਾਤ ਤੇਰੇ ਨਾਲ ਸੋਈ ਸੀ?
ਮੇਰੀ ਇਸ ਗੱਲ ਤੇ ਮਾਸੀ ਨੂੰ ਗੁੱਸਾ ਆ ਗਿਆ। ਉਹ ਕਹਿਣ ਲੱਗੀ, ਤੋਬਾ ਤੋਬਾ, ਕਿੰਨੀ ਬੇਸ਼ਰਮੀ ਦੀਆਂ ਗੱਲਾਂ ਕਰ ਰਹੀ ਹੈ। ਅਰੇ ਮੇਰੇ ਕਮਰੇ ਵਿੱਚ ਕੋਈ ਵੜ ਕੇ ਤਾਂ ਦੇਖੇ, ਮੈਂ ਉਸ ਦਾ ਮੂੰਹ ਤੋੜ ਦਿੰਦੀ। ਮੈਂ ਤਾਂ ਮਾਸੀ ਦੀ ਦਲੇਰੀ ਤੇ ਹੈਰਾਨ ਰਹਿ ਗਈ। ਦਿਓਰ ਦਾ ਪਾਰਾ ਵੀ ਹੋਰ ਉੱਪਰ ਹੋਣ ਲੱਗਿਆ। ਦਿਓਰ ਦਾ ਗੁੱਸਾ ਦੇਖ ਕੇ ਉਸ ਦੀ ਪਤਨੀ ਵਿਚਾਰੀ ਰੋਣ ਲੱਗੀ। ਮੈਂ ਉਸ ਨੂੰ ਕਿਹਾ, ਤੂੰ ਤਾਂ ਚੁੱਪ ਕਰ ਜਾ, ਇਹ ਮਜ਼ਾਕ ਕਰ ਰਿਹਾ ਹੈ। ਫਿਰ ਮੈਂ ਮਾਸੀ ਵੱਲ ਦੇਖਿਆ ਅਤੇ ਕਿਹਾ, ਮਾਸੀ, ਉਹਨਾਂ ਦੋਵਾਂ ਦਾ ਵਿਆਹ ਹੋਇਆ ਹੈ, ਤੂੰ ਕਿਉਂ ਕਬਾਬ ਵਿੱਚ ਹੱਡੀ ਬਣ ਰਹੀ ਹੈ? ਮੇਰੀ ਗੱਲ ਸੁਣ ਕੇ ਮਾਸੀ ਮੈਨੂੰ ਕਹਿਣ ਲੱਗੀ, ਮੈਂ ਕਬਾਬ ਵਿੱਚ ਹੱਡੀ ਨਹੀਂ ਬਣ ਰਹੀ। ਦਰਅਸਲ ਪਰੀ ਮੇਰੀ ਕੁੜੀ ਨਹੀਂ ਹੈ, ਮੈਂ ਉਸ ਨੂੰ ਜਨਮ ਨਹੀਂ ਦਿੱਤਾ, ਪਰ ਜਦੋਂ ਉਸ ਦੀ ਮਾਂ ਮਰੀ ਸੀ ਤਾਂ ਉਸਨੇ ਕਿਹਾ ਸੀ ਕਿ ਮੇਰੀ ਕੁੜੀ ਦਾ ਬਹੁਤ ਚੰਗੀ ਤਰ੍ਹਾਂ ਨਾਲ ਖਿਆਲ ਰੱਖਣਾ। ਮੈਂ ਚੰਗਾ ਰਿਸ਼ਤਾ ਦੇ ਕੇ ਉਸ ਦਾ ਵਿਆਹ ਤਾਂ ਕਰ ਦਿੱਤਾ, ਪਰ ਹੁਣੇ ਇਸ ਦੀ ਉਮਰ ਛੋਟੀ ਹੈ, ਇਸ ਲਈ ਆਪਣੇ ਦਿਓਰ ਨੂੰ ਕਹਿ ਕੇ ਇੱਕ ਸਾਲ ਤੱਕ ਉਸ ਦੇ ਕੋਲ ਨਾ ਆਵੇ, ਪਰ ਉਸ ਨੂੰ ਕਮਰੇ ਵਿੱਚ ਸੌਣ ਦਾ ਸ਼ੌਂਕ ਹੈ ਤਾਂ ਸੋਫੇ ਤੇ ਸੋ ਜਾਵੇ। ਇਹ ਸੁਣ ਕੇ ਮੈਂ ਦਿਓਰ ਦੀ ਪਤਨੀ ਵੱਲ ਦੇਖਿਆ ਅਤੇ ਕਿਹਾ ਕਿ ਤੂੰ ਕਿੰਨੇ ਸਾਲ ਦੀ ਹੈ? ਉਹ ਸ਼ਰਮਾਉਂਦੇ ਹੋਏ ਕਹਿਣ ਲੱਗੀ, ਮੈਂ ਉੱਨੀ ਸਾਲ ਦੀ ਹਾਂ। ਇਹ ਸੁਣ ਕੇ ਮਾਸੀ ਕਹਿਣ ਲੱਗੀ, ਨਹੀਂ, ਇਹ ਤਾਂ ਸੋਲਾਂ ਸਾਲ ਦੀ ਹੈ, ਮੈਂ ਪੇਪਰ ਤੇ ਇਸ ਦੀ ਉਮਰ ਜ਼ਿਆਦਾ ਲਿਖਵਾਈ ਸੀ। ਇਹ ਸੁਣ ਕੇ ਦਿਓਰ ਨੇ ਆਪਣਾ ਸਿਰ ਫੜ ਲਿਆ। ਜਦੋਂ ਕਿ ਮੈਂ ਦਿਓਰ ਦੀ ਪਤਨੀ ਨੂੰ ਕਿਹਾ, ਹੁਣ ਤੂੰ ਹੀ ਆਪਣੀ ਮਾਸੀ ਨੂੰ ਸਮਝਾ। ਇਹ ਸੁਣ ਕੇ ਉਹ ਕਹਿਣ ਲੱਗੀ, ਮਾਂ ਦੇ ਮਰਨ ਤੋਂ ਬਾਅਦ ਮਾਸੀ ਨੇ ਹੀ ਮੈਨੂੰ ਪਾਲਿਆ ਹੈ, ਇਸ ਲਈ ਇਹ ਜੋ ਗੱਲ ਕਹਿੰਦੀ ਹੈ ਮੈਂ ਮੰਨ ਲੈਂਦੀ ਹਾਂ। ਆਪਣੀ ਪਤਨੀ ਦੀ ਇਸ ਗੱਲ ਤੇ ਦਿਓਰ ਨੂੰ ਹੋਰ ਗੁੱਸਾ ਆ ਗਿਆ ਸੀ। ਮੈਂ ਜਾਣਦੀ ਸੀ ਕਿ ਮੇਰਾ ਦਿਓਰ ਗੁੱਸੇ ਦਾ ਬਹੁਤ ਹੀ ਤੇਜ਼ ਹੈ, ਕਿਸੇ ਦੀ ਗੱਲ ਘੱਟ ਹੀ ਬਰਦਾਸ਼ਤ ਕਰਦਾ ਹੈ। ਦੂਜੇ ਪਾਸੇ ਮੈਂ ਇਹ ਵੀ ਦੇਖ ਲਿਆ ਸੀ ਕਿ ਮਾਸੀ ਵੀ ਮੇਰੇ ਦਿਓਰ ਤੋਂ ਕੁਝ ਘੱਟ ਨਹੀਂ ਸੀ, ਬੱਚੇ ਦੀ ਤਰ੍ਹਾਂ ਜਿੱਦ ਤੇ ਆ ਗਈ ਸੀ। ਉਸ ਨੂੰ ਸਮਝਾਉਣਾ ਬਹੁਤ ਮੁਸ਼ਕਿਲ ਸੀ। ਇਸ ਲਈ ਮੈਂ ਦਿਓਰ ਦਾ ਹੱਥ ਫੜਿਆ ਤੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਆਈ। ਉਹ ਗੁੱਸੇ ਨਾਲ ਕਹਿਣ ਲੱਗਿਆ, ਭਾਬੀ, ਮੈਨੂੰ ਮੇਰੇ ਕਮਰੇ ਵਿੱਚ ਜਾਣਾ ਹੈ, ਮੈਂ ਉਸ ਨੂੰ ਆਪਣੇ ਕਮਰੇ ਵਿੱਚੋਂ ਕਿਵੇਂ ਕੱਢਾਂ? ਮੈਂ ਜਾਣਦੀ ਸੀ ਕਿ ਦਿਓਰ ਨੂੰ ਆਪਣੀ ਦੁਲਹਨ ਕੋਲ ਜਾਣ ਦੀ ਜਲਦੀ ਸੀ, ਪਰ ਮੈਂ ਇਹ ਵੀ ਦੇਖ ਚੁੱਕੀ ਸੀ ਕਿ ਉਹ ਮਾਸੀ ਵੀ ਇੰਨੀ ਆਸਾਨੀ ਨਾਲ ਬਾਹਰ ਜਾਣ ਵਾਲੀ ਨਹੀਂ ਸੀ। ਇਸ ਲਈ ਮੈਂ ਦਿਓਰ ਨੂੰ ਕਿਹਾ, ਤੂੰ ਜਾਣਦਾ ਹੈ ਘਰ ਵਿੱਚ ਰਿਸ਼ਤੇਦਾਰ ਹਨ, ਇਸ ਲਈ ਲੜਾਈ ਝਗੜਾ ਨਾ ਕਰ, ਤੂੰ ਮੇਰੇ ਕਮਰੇ ਵਿੱਚ ਆਰਾਮ ਨਾਲ ਬੈਠ, ਮੈਂ ਤੇਰੇ ਲਈ ਦੁੱਧ ਲੈ ਕੇ ਆਉਂਦੀ ਹਾਂ। ਇਹ ਕਹਿ ਕੇ ਰਸੋਈ ਵਿੱਚ ਆ ਗਈ। ਫਰਿੱਜ ਤੋਂ ਦੁੱਧ ਕੱਢਿਆ ਜੋ ਮੇਰਾ ਪਤੀ ਆਪਣੇ ਭਰਾ ਦੇ ਲਈ ਲਿਆਇਆ ਸੀ। ਦਰਅਸਲ ਮੇਰਾ ਪਤੀ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ, ਇਸ ਲਈ ਉਹ ਵਿਆਹ ਖਤਮ ਹੁੰਦੇ ਹੀ ਚਲਾ ਗਿਆ ਸੀ। ਪਰ ਜਾਂਦੇ ਜਾਂਦੇ ਮੈਨੂੰ ਇੱਕ ਖਾਸ ਦੁੱਧ ਦੇ ਗਿਆ ਅਤੇ ਕਹਿਣ ਲੱਗਿਆ, ਇਹ ਦੁੱਧ ਨਹੀਂ ਬਲਕਿ ਤਾਕਤ ਦਾ ਖਜ਼ਾਨਾ ਹੈ, ਇਹ ਹਰ ਰਾਤ ਮੇਰੇ ਭਰਾ ਨੂੰ ਗਰਮ ਕਰਕੇ ਯਾਦ ਨਾਲ ਪਿਲਾ ਦੇਣਾ। ਮੈਂ ਪਤੀ ਦੀ ਗੱਲ ਨੂੰ ਮੰਨਦੇ ਹੋਏ ਉਹ ਦੁੱਧ ਗਰਮ ਕੀਤਾ ਤੇ ਉਸ ਨੂੰ ਲੈ ਕੇ ਦਿਓਰ ਕੋਲ ਆਈ ਤੇ ਬੋਲੀ, ਚੱਲ ਸ਼ਾਬਾਸ਼, ਹੁਣ ਗੁੱਸਾ ਥੁੱਕ ਦੇ ਅਤੇ ਜਲਦੀ ਨਾਲ ਇਹ ਦੁੱਧ ਪੀ ਲੈ।
ਇਹ ਤੇਰਾ ਭਰਾ ਖਾਸ ਤੇਰੇ ਲਈ ਦੂਜੇ ਸ਼ਹਿਰ ਤੋਂ ਲਿਆਇਆ ਹੈ। ਇਹ ਗੱਲ ਸੁਣ ਕੇ ਦਿਓਰ ਕਹਿਣ ਲੱਗਿਆ, ਭਾਬੀ, ਇਸ ਦੁੱਧ ਵਿੱਚ ਅਜਿਹੀ ਕੀ ਖਾਸ ਗੱਲ ਹੈ? ਮੈਂ ਇਹ ਗੱਲ ਉਸਦੇ ਸਾਹਮਣੇ ਕਹਿਣ ਤੋਂ ਸ਼ਰਮਾਈ ਤਾਂ ਦਿਓਰ ਦੇ ਕੰਨ ਵਿੱਚ ਦੱਸ ਦਿੱਤਾ ਕਿ ਇਸ ਦੁੱਧ ਵਿੱਚ ਅਜਿਹੀ ਕੀ ਖਾਸ ਗੱਲ ਸੀ। ਇਹ ਸੁਣ ਕੇ ਦਿਓਰ ਹੱਸਣ ਲੱਗਿਆ ਤੇ ਕਹਿਣ ਲੱਗਿਆ, ਮਾਸੀ ਕਮਰੇ ਤੋਂ ਨਿਕਲੇਗੀ ਤਾਂ ਹੀ ਤਾਕਤ ਅਜ਼ਮਾਉਣ ਦਾ ਸਮਾਂ ਆਵੇਗਾ। ਮੈਂ ਦੇਖਿਆ ਦਿਓਰ ਨੂੰ ਫਿਰ ਤੋਂ ਗੁੱਸਾ ਆਉਣ ਲੱਗਿਆ ਸੀ, ਇਸ ਲਈ ਮੈਂ ਉਸ ਨੂੰ ਕਿਹਾ, ਅੱਜ ਦੀ ਰਾਤ ਤੂੰ ਮਾਸੀ ਨੂੰ ਉੱਥੇ ਹੀ ਸੌਣ ਦੇ, ਕੱਲ ਉਹ ਆਪਣੇ ਘਰ ਚਲੀ ਜਾਵੇਗੀ। ਦਿਓਰ ਇਹ ਸੁਣ ਕੇ ਕਹਿਣ ਲੱਗਿਆ, ਪਰ ਭਾਬੀ, ਸਾਡੇ ਘਰ ਵਿੱਚ ਰਿਸ਼ਤੇਦਾਰ ਹਨ, ਮੈਂ ਕਿੱਥੇ ਸੌਂਗਾ? ਇਹ ਸੁਣ ਕੇ ਮੈਂ ਉਸ ਨੂੰ ਕਹਿ ਦਿੱਤਾ, ਤੂੰ ਅੱਜ ਦੀ ਰਾਤ ਮੇਰੇ ਕਮਰੇ ਵਿੱਚ ਸੋ ਜਾ। ਦਿਓਰ ਨੇ ਉਹ ਰਾਤ ਮੇਰੇ ਕਮਰੇ ਵਿੱਚ ਗੁਜ਼ਾਰ ਲਈ ਤੇ ਸਵੇਰ ਹੁੰਦੇ ਹੀ ਆਪਣੇ ਦੋਸਤਾਂ ਨਾਲ ਚਲਾ ਗਿਆ। ਵਿਆਹ ਖਤਮ ਹੋ ਚੁੱਕਿਆ ਸੀ। ਹੌਲੀ-ਹੌਲੀ ਰਿਸ਼ਤੇਦਾਰ ਵੀ ਜਾਣ ਲੱਗੇ। ਇੱਥੋਂ ਤੱਕ ਕਿ ਸ਼ਾਮ ਹੋਈ ਤਾਂ ਘਰ ਵਿੱਚ ਸਿਰਫ ਮਾਸੀ ਹੀ ਰਹਿ ਗਈ ਸੀ। ਮੈਂ ਦੁਲਹਨ ਦੇ ਕਮਰੇ ਵਿੱਚ ਆਈ ਤਾਂ ਮੈਂ ਮਾਸੀ ਨੂੰ ਪੁੱਛਿਆ ਕਿ ਮਾਸੀ, ਇਸ ਘਰ ਵਿੱਚ ਹੋਰ ਕੋਈ ਮਰਦ ਨਹੀਂ ਹੈ, ਕੇਵਲ ਦਿਓਰ ਹੀ ਹੈ, ਤਾਂ ਮੈਂ ਉਸ ਨੂੰ ਕਹੂੰਗੀ ਉਹ ਤੁਹਾਨੂੰ ਛੱਡ ਆਵੇਗਾ। ਮੇਰੀ ਗੱਲ ਸੁਣ ਕੇ ਮਾਸੀ ਉਛਲ ਪਈ ਤੇ ਗੁੱਸੇ ਨਾਲ ਕਹਿਣ ਲੱਗੀ, ਬੇਟਾ, ਰਾਤ ਤੈਨੂੰ ਸਮਝਾਇਆ ਸੀ ਨਾ ਕਿ ਮੈਂ ਕਿਤੇ ਨਹੀਂ ਜਾ ਰਹੀ, ਮੈਂ ਆਪਣੀ ਕੁੜੀ ਕੋਲ ਹੀ ਰਹਾਂਗੀ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ ਅਤੇ ਮੇਰਾ ਦਿਲ ਕੀਤਾ ਕਿ ਮੈਂ ਆਪਣਾ ਸਿਰ ਕੰਧ ਤੇ ਦੇ ਮਾਰਾਂ। ਦਿਓਰ ਨੂੰ ਕੱਲ ਤਾਂ ਸਮਝਾ ਲਿਆ ਸੀ, ਪਰ ਅੱਜ ਕੀ ਕਰੂੰਗੀ? ਇਹੀ ਸੋਚ-ਸੋਚ ਕੇ ਮੈਂ ਪਰੇਸ਼ਾਨ ਹੋ ਗਈ। ਸੱਸ ਸਹੁਰਾ ਨਹੀਂ ਸੀ, ਨਹੀਂ ਤਾਂ ਉਹ ਹੀ ਇਸ ਮਾਮਲੇ ਨੂੰ ਹੱਲ ਕਰ ਲੈਂਦੇ। ਪਤੀ ਵੀ ਸ਼ਹਿਰ ਤੋਂ ਬਾਹਰ ਸੀ, ਉਸ ਨੂੰ ਵੀ ਗੱਲ-ਗੱਲ ਤੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਪਰ ਰਾਤ ਹੁੰਦੇ ਹੀ ਦਿਓਰ ਘਰ ਖੁਸ਼ੀ-ਖੁਸ਼ੀ ਆਇਆ। ਮੈਂ ਰਸੋਈ ਵਿੱਚ ਖੜੀ ਸੀ। ਦਿਓਰ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਭਾਬੀ, ਅੱਜ ਤਾਂ ਰਸੋਈ ਵਿੱਚ ਬਹੁਤ ਮਜ਼ੇਦਾਰ ਖੁਸ਼ਬੂ ਆ ਰਹੀ ਹੈ। ਉਹ ਮੇਰੇ ਨੇੜੇ ਆ ਕੇ ਖੁਸ਼ਬੂ ਸੁੰਘਣ ਲੱਗਿਆ। ਖੁਸ਼ਬੂ ਮੈਨੂੰ ਵੀ ਵਧੀਆ ਆ ਰਹੀ ਸੀ। ਮੈਂ ਆਪਣੇ ਦਿਓਰ ਨੂੰ ਕਿਹਾ, ਦੂਰ ਹਟ, ਨਹੀਂ ਚਿਹਰਾ ਖਰਾਬ ਹੋ ਜਾਵੇਗਾ। ਮੈਂ ਉਸ ਨੂੰ ਧੱਕਾ ਦਿੱਤਾ। ਉਹ ਅਜਿਹਾ ਹੀ ਸੀ। ਜਦੋਂ ਮੂਡ ਚੰਗਾ ਹੁੰਦਾ ਸੀ ਤਾਂ ਅਜਿਹਾ ਲੱਗਦਾ ਸੀ ਜਿਵੇਂ ਉਸ ਨੂੰ ਕਦੇ ਗੁੱਸਾ ਨਹੀਂ ਆਵੇਗਾ, ਪਰ ਜਦੋਂ ਉਸ ਨੂੰ ਗੁੱਸਾ ਆਉਂਦਾ ਤਾਂ ਕਿਸੇ ਨੂੰ ਵੀ ਨਹੀਂ ਛੱਡਦਾ ਸੀ। ਮੈਂ ਉਸ ਨੂੰ ਇੱਕ ਵਾਰ ਗਲੀ ਦੇ ਪੰਜ ਮੁੰਡਿਆਂ ਨਾਲ ਲੜਦੇ ਵੀ ਦੇਖਿਆ ਸੀ। ਦਿਓਰ ਨੇ ਆਪਣੀ ਸੋਟੀ ਨਾਲ ਮਾਰ-ਮਾਰ ਕੇ ਉਹਨਾਂ ਸਾਰਿਆਂ ਨੂੰ ਭਜਾ ਦਿੱਤਾ ਸੀ। ਇਸ ਲਈ ਮੈਂ ਉਸ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਕਿਤੇ ਇਹ ਮਾਸੀ ਦੇ ਕੰਨ ਕੋਈ ਤਮਾਸ਼ਾ ਨਾ ਖੜਾ ਕਰ ਦੇਵੇ। ਅੱਜ ਤੇਰਾ ਮਨਪਸੰਦ ਖਾਣਾ ਬਣਾਇਆ ਹੈ, ਧੰਨਵਾਦ ਭਾਬੀ ਕਹਿ ਕੇ ਉਹ ਖੁਸ਼ ਹੋ ਗਿਆ ਅਤੇ ਕਹਿਣ ਲੱਗਿਆ, ਭਾਬੀ, ਤੂੰ ਕਿੰਨੀ ਚੰਗੀ ਹੈ, ਅੱਜ ਮੈਨੂੰ ਬਹੁਤ ਹੀ ਭੁੱਖ ਲੱਗੀ ਸੀ। ਮੈਂ ਉਸ ਦੀ ਖੁਸ਼ੀ ਦੇਖੀ ਤਾਂ ਮੈਂ ਉਸ ਨੂੰ ਕਿਹਾ, ਬੈਠ, ਮੈਂ ਖਾਣਾ ਲਗਾ ਦਿੰਦੀ ਹਾਂ। ਇਹ ਸੁਣ ਕੇ ਉਹ ਕਹਿਣ ਲੱਗਿਆ, ਹੁਣੇ ਨਹੀਂ, ਅੱਜ ਤਾਂ ਖਾਣਾ ਆਪਣੀ ਪਤਨੀ ਦੇ ਨਾਲ ਹੀ ਖਾਊਂਗਾ, ਤੇ ਹਾਂ, ਅੱਜ ਮੈਨੂੰ ਖਾਸ ਦੁੱਧ ਪਿਲਾਉਣ ਦੇ ਬਾਅਦ ਮੈਨੂੰ ਮੇਰੀ ਪਤਨੀ ਕੋਲ ਭੇਜ ਦੇਣਾ, ਅੱਜ ਮੈਨੂੰ ਉਸ ਦੀ ਬਹੁਤ ਜ਼ਰੂਰਤ ਪੈਣ ਵਾਲੀ ਹੈ। ਇਹ ਕਹਿ ਕੇ ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਤੁਰੰਤ ਬਾਹਰ ਭੱਜਿਆ।
ਅਰੇ ਰੁਕ ਤਾਂ ਸਹੀ। ਮੈਂ ਉਸਦੇ ਪਿੱਛੇ ਤੋਂ ਬੋਲਦੀ ਰਹਿ ਗਈ, ਪਰ ਉਸਨੇ ਮੇਰੀ ਕੋਈ ਗੱਲ ਨਹੀਂ ਸੁਣੀ ਸੀ। ਮੈਂ ਜਾਣਦੀ ਸੀ ਕਿ ਹੁਣ ਕੀ ਹੋਣ ਵਾਲਾ ਸੀ। ਮੈਂ ਕਿੰਨੀ ਮੁਹੱਬਤ ਤੇ ਮਿਹਨਤ ਨਾਲ ਖਾਣਾ ਬਣਾਇਆ ਸੀ। ਮੈਂ ਸੋਚਿਆ ਸੀ ਦਿਓਰ ਆਵੇਗਾ ਤਾਂ ਉਸ ਨੂੰ ਰਸੋਈ ਵਿੱਚ ਹੀ ਖਾਣਾ ਖਿਲਾ ਦੇਵਾਂਗੀ, ਕਿਉਂਕਿ ਉਹ ਵਿਚਾਰਾ ਸਵੇਰ ਤੋਂ ਭੁੱਖਾ ਸੀ। ਖਾਣਾ ਖਾਣ ਤੋਂ ਬਾਅਦ ਮੈਂ ਉਸ ਨੂੰ ਦੱਸੂੰਗੀ। ਮਾਸੀ ਅੱਜ ਦੀ ਰਾਤ ਵੀ ਨਹੀਂ ਜਾ ਰਹੀ ਸੀ, ਪਰ ਉਹ ਇੰਨਾ ਖੁਸ਼ ਸੀ ਕਿ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਸਿਰ ਫੜ ਕੇ ਬੈਠ ਗਈ ਸੀ। ਉਸੇ ਸਮੇਂ ਮੇਰੇ ਦਿਓਰ ਦੀ ਆਵਾਜ਼ ਸੁਣਾਈ ਦਿੱਤੀ, ਭਾਬੀ ਭਾਬੀ ਇੱਧਰ ਆਓ। ਦਿਓਰ ਮੈਨੂੰ ਬੁਲਾ ਰਿਹਾ ਸੀ। ਮੈਂ ਗੈਸ ਬੰਦ ਕੀਤਾ ਅਤੇ ਬਾਹਰ ਆ ਗਈ। ਮੈਂ ਦੇਖਿਆ ਦਿਓਰ ਤੇ ਮਾਸੀ ਫਿਰ ਤੋਂ ਆਹਮਣੇ ਸਾਹਮਣੇ ਸੀ ਅਤੇ ਲੜਾਈ ਸ਼ੁਰੂ ਹੋ ਚੁੱਕੀ ਸੀ। ਮੈਨੂੰ ਦੇਖਦੇ ਹੀ ਦਿਓਰ ਕਹਿਣ ਲੱਗਿਆ, ਭਾਬੀ ਮੈਨੂੰ ਆਪਣੀ ਪਤਨੀ ਦੀ ਮਾਸੀ ਦੇ ਇੱਥੇ ਰਹਿਣ ਤੇ ਕੋਈ ਇਤਰਾਜ਼ ਨਹੀਂ ਹੈ। ਇਹ ਚਾਹੇ ਤਾਂ ਸਾਰੀ ਜ਼ਿੰਦਗੀ ਸਾਡੇ ਨਾਲ ਰਹਿ ਸਕਦੀ ਹੈ। ਸਾਨੂੰ ਖਾਣ ਪੀਣ ਦੀ ਕਮੀ ਨਹੀਂ ਹੈ, ਪਰ ਇਸ ਨੂੰ ਕਹਿ ਦਿਓ ਕਿ ਇਹ ਅਲੱਗ ਕਮਰੇ ਵਿੱਚ ਸੋਏ ਤੇ ਸਾਨੂੰ ਦੋਵੇਂ ਪਤੀ ਪਤਨੀ ਨੂੰ ਆਪਣੇ ਕਮਰੇ ਵਿੱਚ ਇਕੱਲਾ ਛੱਡ ਦੇਵੇ। ਦਿਓਰ ਦੀ ਇਹ ਗੱਲ ਸੁਣ ਕੇ ਮੈਂ ਵੀ ਮਾਸੀ ਨੂੰ ਕਿਹਾ, ਚੰਗਾ ਮਾਸੀ, ਬੱਚਿਆਂ ਦੀ ਤਰ੍ਹਾਂ ਜਿੱਦ ਛੱਡ ਦਿਓ। ਤੁਸੀਂ ਕਦੋਂ ਤੱਕ ਕੁੜੀ ਦੇ ਨਾਲ ਚਿਪਕੇ ਰਹੋਗੇ? ਕਿਸੇ ਨਾ ਕਿਸੇ ਦਿਨ ਤਾਂ ਤੁਹਾਨੂੰ ਉਸ ਨੂੰ ਇਕੱਲਾ ਛੱਡਣਾ ਹੀ ਹੈ। ਮੈਂ ਮਾਸੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਜਾਣਦੀ ਸੀ ਦਿਓਰ ਇਸ ਸਮੇਂ ਤਾਂ ਬਹੁਤ ਪਿਆਰ ਨਾਲ ਕਹਿ ਰਿਹਾ ਸੀ, ਪਰ ਜਦੋਂ ਉਸ ਦਾ ਮੂਡ ਖਰਾਬ ਹੋ ਗਿਆ ਤਾਂ ਉਹ ਸਾਰੀ ਤਮੀਜ਼ ਭੁੱਲ ਜਾਵੇਗਾ। ਪਰ ਮਾਸੀ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਹੋਈ ਸੀ। ਕਹਿਣ ਲੱਗੀ, ਮੈਂ ਇਹ ਕਦੋਂ ਕਿਹਾ ਹੈ ਕਿ ਮੈਂ ਇੱਥੇ ਸਾਰੀ ਜ਼ਿੰਦਗੀ ਰਹਿਣਾ ਚਾਹੁੰਦੀ ਹਾਂ? ਮੇਰਾ ਆਪਣਾ ਘਰ ਵੀ ਹੈ। ਮੈਂ ਕੁਝ ਦਿਨਾਂ ਬਾਅਦ ਇੱਥੋਂ ਚਲੀ ਜਾਊਂਗੀ, ਪਰ ਜਦੋਂ ਤੱਕ ਮੈਂ ਇੱਥੇ ਹਾਂ ਕੁੜੀ ਦੇ ਨਾਲ ਹੀ ਸੋਵਾਂਗੀ। ਇਹ ਕਹਿ ਕੇ ਮਾਸੀ ਰੋਣ ਲੱਗੀ ਅਤੇ ਦਿਓਰ ਦੀ ਪਤਨੀ ਵੀ ਉਸ ਨੂੰ ਦੇਖ ਕੇ ਹੰਝੂ ਵਹਾਉਣ ਲੱਗੀ। ਦਿਓਰ ਨੂੰ ਮਾਸੀ ਦੇ ਇਸ ਨਾਟਕ ਤੇ ਗੁੱਸਾ ਤਾਂ ਬਹੁਤ ਆਇਆ, ਪਰ ਉਹ ਪੀ ਗਿਆ। ਇੱਕ ਨਜ਼ਰ ਆਪਣੀ ਪਤਨੀ ਨੂੰ ਦੇਖਿਆ। ਅੱਜ ਉਸਨੇ ਭੂਰੇ ਰੰਗ ਦਾ ਸੂਟ ਪਾ ਰੱਖਿਆ ਸੀ, ਜੋ ਕਿ ਉਸਦੀ ਗੋਰੀ ਚਿੱਟੀ ਰੰਗਤ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਦਿਓਰ ਨੇ ਇੱਕ ਲੰਬਾ ਸਾਹ ਭਰਿਆ ਅਤੇ ਮੈਨੂੰ ਕਹਿਣ ਲੱਗਿਆ, ਭਾਬੀ ਮੇਰੇ ਲਈ ਖਾਣਾ ਲੈ ਆਓ। ਉਹ ਮੈਨੂੰ ਇਹ ਕਹਿ ਕੇ ਮੇਰੇ ਕਮਰੇ ਵੱਲ ਚਲਾ ਗਿਆ। ਉਸ ਦਾ ਮੂਡ ਚੰਗਾ ਦੇਖ ਕੇ ਮੈਂ ਸਕੂਨ ਨਾਲ ਹੋ ਗਈ ਸੀ। ਰਸੋਈ ਵਿੱਚ ਗਈ ਤੇ ਸਾਰਿਆਂ ਦਾ ਖਾਣਾ ਉਹਨਾਂ ਦੇ ਕਮਰੇ ਵਿੱਚ ਦੇ ਦਿੱਤਾ, ਜਦੋਂ ਕਿ ਮੈਂ ਖੁਦ ਆਪਣੇ ਦਿਓਰ ਦੇ ਨਾਲ ਖਾਣਾ ਖਾ ਲਿਆ। ਸ਼ੁਕਰ ਹੈ ਉਸ ਰਾਤ ਲੜਾਈ ਨਹੀਂ ਹੋਈ ਸੀ। ਮੈਂ ਰਸੋਈ ਵਿੱਚ ਭਾਂਡੇ ਧੋਣ ਗਈ ਤਾਂ ਦਿਓਰ ਲਈ ਦੁੱਧ ਲੈ ਕੇ ਕਮਰੇ ਵਿੱਚ ਆ ਗਈ। ਮੇਰੇ ਤੋਂ ਦੂਰ ਰਹਿੰਦੇ ਹੋਏ ਦਿਓਰ ਕਹਿਣ ਲੱਗਿਆ, ਭਾਬੀ ਮੈਨੂੰ ਮਾਸੀ ਤੋਂ ਜ਼ਿਆਦਾ ਆਪਣੀ ਪਤਨੀ ਤੇ ਸ਼ੱਕ ਹੋਣ ਲੱਗਿਆ ਹੈ। ਉਹ ਹਰ ਸਮੇਂ ਆਪਣੀ ਮਾਸੀ ਦੇ ਨਾਲ ਚਿਪਕੀ ਰਹਿੰਦੀ ਹੈ। ਕਿਤੇ ਅਜਿਹਾ ਤਾਂ ਨਹੀਂ ਕਿ ਉਹ ਹੀ ਮੈਨੂੰ ਆਪਣੇ ਕਮਰੇ ਵਿੱਚ ਨਹੀਂ ਆਉਣ ਦੇ ਰਹੀ ਅਤੇ ਮਾਸੀ ਨੂੰ ਅੱਗੇ ਕਰ ਦਿੰਦੀ ਹੈ। ਦਿਓਰ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੇਰਾ ਦਿਓਰ ਇਸ ਬਾਰੇ ਵਿੱਚ ਬਹੁਤ ਹੀ ਗਲਤ ਸੋਚ ਰਿਹਾ ਸੀ।
ਇਹ ਦੇਖ ਕੇ ਮੈਂ ਡਰ ਗਈ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਨਾਜ਼ੁਕ ਹੁੰਦਾ ਹੈ, ਛੋਟੀ ਜਿਹੀ ਗਲਤੀ ਨਾਲ ਟੁੱਟ ਜਾਂਦਾ ਹੈ। ਇਸ ਲਈ ਮੈਂ ਦਿਓਰ ਨੂੰ ਸਮਝਾਉਂਦੇ ਹੋਏ ਕਿਹਾ ਕਿ ਪਰੀ ਬਹੁਤ ਹੀ ਚੰਗੀ ਕੁੜੀ ਹੈ, ਤੂੰ ਉਸਦੇ ਚਰਿੱਤਰ ਤੇ ਸ਼ੱਕ ਨਾ ਕਰ, ਉਹ ਬਸ ਆਪਣੀ ਮਾਸੀ ਤੋਂ ਡਰਦੀ ਹੈ, ਤੂੰ ਜਲਦੀ ਨਾਲ ਦੁੱਧ ਪੀ ਕੇ ਸੋ ਜਾ। ਮੇਰੀ ਗੱਲ ਸੁਣ ਕੇ ਦਿਓਰ ਕਹਿਣ ਲੱਗਿਆ, ਭਾਬੀ ਰੋਜ਼-ਰੋਜ਼ ਦੁੱਧ ਪਿਲਾਏ ਜਾ ਰਹੀ ਹੋ, ਇੰਨੀ ਸਾਰੀ ਤਾਕਤ ਦਾ ਮੈਂ ਕੀ ਕਰੂੰਗਾ? ਦੇਖੋ ਸ਼ਾਇਦ ਮਾਸੀ ਸੋ ਗਈ ਹੋਵੇ ਤਾਂ ਮੇਰੀ ਪਤਨੀ ਨੂੰ ਚੋਰੀ ਨਾਲ ਆਪਣੇ ਕਮਰੇ ਵਿੱਚ ਲਿਆ। ਦਿਓਰ ਦਾ ਇਹ ਪਲਾਨ ਸੁਣ ਕੇ ਮੈਂ ਹੈਰਾਨ ਰਹਿ ਗਈ। ਨਾ ਬਾਬਾ ਨਾ, ਤੇਰੀ ਪਤਨੀ ਮੇਰੇ ਕਮਰੇ ਵਿੱਚ ਆ ਗਈ ਤਾਂ ਮੈਂ ਕਿੱਥੇ ਸੋਵਾਂਗੀ? ਮੇਰੀ ਗੱਲ ਸੁਣ ਕੇ ਦਿਓਰ ਕਹਿਣ ਲੱਗਿਆ, ਭਾਬੀ ਤੇਰਾ ਪਤੀ ਘਰ ਵਿੱਚ ਨਹੀਂ ਹੈ, ਤੂੰ ਮਾਸੀ ਦੇ ਨਾਲ ਸੋ ਜਾਣਾ। ਇਹ ਸੁਣ ਕੇ ਮੈਨੂੰ ਹੱਸੀ ਆ ਗਈ ਤੇ ਮੈਂ ਕਿਹਾ, ਚੁੱਪ ਕਰਕੇ ਸੋ ਜਾ। ਦਿਓਰ ਵਿਚਾਰੇ ਨੇ ਉਦਾਸ ਜਿਹਾ ਮੂੰਹ ਬਣਾਇਆ ਅਤੇ ਕਹਿਣ ਲੱਗਿਆ, ਚੰਗਾ ਭਾਬੀ, ਸਵੇਰੇ ਮਾਸੀ ਨੂੰ ਕਿਸੇ ਕੰਮ ਵਿੱਚ ਫਸਾ ਦੇਣਾ ਤਾਂ ਕਿ ਮੈਂ ਆਪਣੀ ਪਤਨੀ ਨਾਲ ਕੁਝ ਗੱਲ ਕਰ ਸਕਾਂ। ਭਾਬੀ ਮੇਰੇ ਲਈ ਇੰਨਾ ਤਾਂ ਕਰ ਹੀ ਸਕਦੀ ਹੈ। ਦਿਓਰ ਨੇ ਮਿੰਨਤਾਂ ਭਰੇ ਅੰਦਾਜ਼ ਵਿੱਚ ਕਿਹਾ ਤਾਂ ਮੈਂ ਰਾਜ਼ੀ ਹੋ ਗਈ। ਸਵੇਰੇ ਮੇਰੀ ਅੱਖ ਦੇਰ ਨਾਲ ਖੁੱਲੀ ਸੀ। ਮੈਂ ਰਸੋਈ ਵਿੱਚ ਗਈ ਤਾਂ ਮਾਸੀ ਆਪਣੇ ਲਈ ਚਾਹ ਬਣਾ ਰਹੀ ਸੀ। ਮੈਨੂੰ ਇਹੀ ਮੌਕਾ ਚੰਗਾ ਲੱਗਿਆ, ਇਸ ਲਈ ਮੈਂ ਬਿਨਾਂ ਆਵਾਜ਼ ਕੀਤੇ ਉਲਟੇ ਪੈਰ ਵਾਪਸ ਆਪਣੇ ਕਮਰੇ ਵਿੱਚ ਗਈ ਅਤੇ ਦੇਵਰ ਨੂੰ ਹੌਲੀ ਜਿਹੀ ਜਗਾ ਕੇ ਕਿਹਾ, ਤੇਰੀ ਪਤਨੀ ਕਮਰੇ ਵਿੱਚ ਇਕੱਲੀ ਹੈ। ਦੇਵਰ ਇਹ ਸੁਣ ਕੇ ਜਲਦੀ ਉੱਠਿਆ ਤੇ ਮੇਰੇ ਵੱਲ ਦੇਖਿਆ ਤਾਂ ਮੈਂ ਰਸੋਈ ਵੱਲ ਇਸ਼ਾਰਾ ਕੀਤਾ। ਉਹ ਇੱਕਦਮ ਖੁਸ਼ ਹੋ ਗਿਆ ਅਤੇ ਕਿਹਾ, ਭਾਬੀ ਪਲੀਜ਼ ਉਸ ਨੂੰ ਇੱਕ ਘੰਟੇ ਤੱਕ ਰਸੋਈ ਵਿੱਚ ਉਲਝਾਏ ਰੱਖਣਾ, ਮੈਂ ਤੁਹਾਡੀ ਦਰਾਣੀ ਨਾਲ ਦੋ ਦੋ ਹੱਥ ਕਰਕੇ ਆਉਂਦਾ ਹਾਂ। ਇਹ ਕਹਿ ਕੇ ਦਿਓਰ ਆਪਣੇ ਕਮਰੇ ਵੱਲ ਭੱਜਿਆ। ਮੈਂ ਤੁਰੰਤ ਰਸੋਈ ਵਿੱਚ ਆ ਗਈ ਤਾਂ ਕਿ ਮਾਸੀ ਨੂੰ ਕਮਰੇ ਵਿੱਚ ਜਾਣ ਤੋਂ ਰੋਕ ਸਕਾਂ, ਪਰ ਮਾਸੀ ਮੈਨੂੰ ਦੇਖਦੇ ਹੀ ਕਹਿਣ ਲੱਗੀ, ਰਿਸ਼ਤੇਦਾਰ ਵਿਚਾਰੇ ਖੁਦ ਹੀ ਚਾਹ ਬਣਾ ਰਹੇ ਹਨ ਤੇ ਘਰ ਵਾਲੇ ਹੁਣ ਉੱਠੇ ਹਨ। ਮਾਸੀ ਦੀ ਗੱਲ ਸੁਣ ਕੇ ਮੇਰਾ ਦਿਲ ਕੀਤਾ ਕਿ ਉਹਨਾਂ ਨੂੰ ਕਹਿ ਦਿਆਂ, ਖੁਦ ਨੂੰ ਰਿਸ਼ਤੇਦਾਰ ਸਮਝਦੀ ਹੈ ਤਾਂ ਇੱਥੋਂ ਜਾਂਦੀ ਕਿਉਂ ਨਹੀਂ? ਪਰ ਇਹ ਸਭ ਉਹਨਾਂ ਨੂੰ ਨਹੀਂ ਕਹਿ ਸਕੀ ਕਿਉਂਕਿ ਉਹਨਾਂ ਦਾ ਮੂਡ ਖਰਾਬ ਨਾ ਹੋ ਜਾਵੇ। ਇਸ ਲਈ ਮੈਂ ਮਾਸੀ ਨੂੰ ਕਿਹਾ, ਮਾਸੀ ਇੱਥੇ ਬੈਠ, ਕਦੇ ਮੇਰੇ ਨਾਲ ਵੀ ਗੱਲ ਕਰ ਲਿਆ ਕਰ, ਸਾਰਾ ਦਿਨ ਆਪਣੀ ਕੁੜੀ ਨਾਲ ਹੀ ਚਿਪਕੀ ਰਹਿੰਦੀ ਹੈ। ਪਰ ਮਾਸੀ ਕਹਿਣ ਲੱਗੀ, ਨਹੀਂ, ਮੈਨੂੰ ਗੱਲ ਕਰਨ ਦਾ ਇੰਨਾ ਸ਼ੌਂਕ ਨਹੀਂ ਹੈ, ਮੈਂ ਇੱਥੇ ਚਾਹ ਬਣਾਉਣ ਆਈ ਸੀ, ਸਿਰ ਵਿੱਚ ਦਰਦ ਸੀ, ਹੁਣ ਮੈਂ ਜਾ ਰਹੀ ਹਾਂ, ਤੇਰਾ ਘਰ ਤੂੰ ਹੀ ਸੰਭਾਲ। ਇਹ ਸੁਣ ਕੇ ਮੈਂ ਉਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਚਲੀ ਗਈ। ਉਸਦੇ ਜਾਂਦੇ ਹੀ ਮੈਂ ਆਪਣਾ ਸਿਰ ਫੜ ਲਿਆ ਕਿਉਂਕਿ ਦੇਵਰ ਇੰਨੇ ਸ਼ੌਂਕ ਨਾਲ ਆਪਣੇ ਕਮਰੇ ਵਿੱਚ ਗਿਆ ਸੀ, ਪਰ ਮਾਸੀ ਕਬਾਬ ਵਿੱਚ ਹੱਡੀ ਬਣ ਕੇ ਫਿਰ ਤੋਂ ਪਹੁੰਚ ਗਈ। ਉਸਦੇ ਜਾਂਦੇ ਹੀ ਮੈਂ ਨਾਸ਼ਤਾ ਬਣਾਉਣ ਲੱਗੀ। ਉਸੇ ਸਮੇਂ ਦਿਓਰ ਰਸੋਈ ਵਿੱਚ ਆਇਆ ਅਤੇ ਕਹਿਣ ਲੱਗਿਆ, ਭਾਬੀ ਜੇ ਅੱਜ ਮਾਸੀ ਘਰ ਤੋਂ ਨਾ ਗਈ ਤਾਂ ਮੈਂ ਦੱਸ ਰਿਹਾ ਹਾਂ, ਭਾਬੀ ਤੁਸੀਂ ਵਿੱਚ ਨਾ ਆਉਣਾ, ਨਹੀਂ ਤੁਹਾਡੀ ਵੀ ਸ਼ਾਮਤ ਆ ਜਾਵੇਗੀ।
ਦਿਓਰ ਇੰਨੇ ਗੁੱਸੇ ਵਿੱਚ ਲੱਗ ਰਿਹਾ ਸੀ ਕਿ ਮੈਂ ਕੰਬ ਗਈ। ਪਤਾ ਨਹੀਂ ਇਹ ਮਾਸੀ ਮੁਸੀਬਤ ਦੀ ਜੜ ਕਦੋਂ ਜਾਵੇਗੀ। ਦਿਓਰ ਦੇ ਵਿਆਹ ਤੋਂ ਹੀ ਸੋਚਿਆ ਸੀ ਵਿਆਹ ਦੇ ਬਾਅਦ ਦਿਓਰ ਦਾ ਗੁੱਸਾ ਠੰਡਾ ਹੋ ਜਾਵੇਗਾ, ਪਰ ਇਹ ਤਾਂ ਮਸਲਾ ਹੀ ਉਲਟਾ ਹੋ ਗਿਆ। ਮੈਂ ਉਹਨਾਂ ਦੋਵਾਂ ਦਾ ਨਾਸ਼ਤਾ ਲੈ ਕੇ ਕਮਰੇ ਵਿੱਚ ਆਈ ਤਾਂ ਉਹ ਦੋਵੇਂ ਮਾਂ ਧੀ ਕਿਸੇ ਗੱਲ ਤੇ ਹੱਸ ਰਹੀਆਂ ਸਨ। ਪਤਾ ਨਹੀਂ ਕਿਉਂ ਮੇਰਾ ਦਿਲ ਕੀਤਾ ਮਾਸੀ ਦਾ ਗਲਾ ਹੀ ਦਬਾ ਦੇਵਾਂ। ਪਤਾ ਨਹੀਂ ਕਿਹੋ ਜਿਹੀ ਮਾਂ ਹੈ, ਕੁੜੀ ਦਾ ਘਰ ਵਸਾਉਣ ਦੀ ਬਜਾਏ ਉਜਾੜਨ ਤੇ ਤੁਲੀ ਹੋਈ ਹੈ। ਮਜ਼ਾਲ ਹੈ ਉਹ ਆਪਣੀ ਕੁੜੀ ਤੋਂ ਇੱਕ ਮਿੰਟ ਦੇ ਲਈ ਵੀ ਦੂਰ ਹੋਈ ਹੋਵੇ। ਮੈਂ ਮੇਜ਼ ਤੇ ਚਾਹ ਰੱਖੀ ਤਾਂ ਮਾਸੀ ਕਹਿਣ ਲੱਗੀ, ਬੇਟਾ ਚਾਹ ਲੈ ਆਈ ਹੈ ਤਾਂ ਮੈਨੂੰ ਇੱਥੇ ਹੀ ਬਿਸਤਰ ਤੇ ਫੜਾ ਦੇ। ਮੈਂ ਕਮਰੇ ਤੋਂ ਜਾਣ ਵਾਲੀ ਸੀ ਕਿ ਮਾਸੀ ਨੇ ਮੈਨੂੰ ਹੁਕਮ ਜਾਰੀ ਕਰ ਦਿੱਤਾ। ਮੈਨੂੰ ਗੁੱਸਾ ਤਾਂ ਬਹੁਤ ਆਇਆ। ਇੱਕ ਤਾਂ ਸਾਡੇ ਘਰ ਤੇ ਕਬਜ਼ਾ ਜਮਾ ਕੇ ਬੈਠੀ ਸੀ ਤੇ ਉੱਪਰ ਤੋਂ ਮੈਨੂੰ ਆਪਣੀ ਨੌਕਰਾਣੀ ਸਮਝ ਲਿਆ ਸੀ। ਬਿਸਤਰ ਤੇ ਬੈਠ ਕੇ ਹੁਕਮ ਦੇ ਰਹੀ ਸੀ। ਮੈਂ ਜਲਦੀ ਨਾਲ ਚਾਹ ਕੱਪ ਵਿੱਚ ਪਾਈ। ਉਸ ਸਮੇਂ ਮੈਨੂੰ ਇੱਕ ਖਿਆਲ ਆਇਆ ਜਿਸ ਨੂੰ ਸੋਚ ਕੇ ਮੈਂ ਖੁਸ਼ ਹੋ ਗਈ। ਮੈਂ ਮਾਸੀ ਨੂੰ ਚਾਹ ਦੇਣ ਗਈ ਤਾਂ ਜਾਣਬੁੱਝ ਕੇ ਉਸਦੇ ਕੱਪੜਿਆਂ ਤੇ ਗਰਮ-ਗਰਮ ਚਾਹ ਥੋੜੀ ਜਿਹੀ ਸੁੱਟ ਦਿੱਤੀ। ਇਹ ਦੇਖ ਕੇ ਮਾਸੀ ਜਲਦੀ ਨਾਲ ਖੜੀ ਹੋਈ ਤੇ ਬਾਥਰੂਮ ਵੱਲ ਭੱਜੀ। ਮੈਂ ਚੰਗਾ ਮੌਕਾ ਦੇਖਿਆ ਤਾਂ ਤੁਰੰਤ ਦਿਓਰ ਦੀ ਪਤਨੀ ਦੇ ਕੋਲ ਜਾ ਪਹੁੰਚੀ ਤੇ ਉਸ ਨੂੰ ਪੁੱਛਿਆ, ਸਵੇਰੇ ਤੇਰਾ ਪਤੀ ਕਮਰੇ ਵਿੱਚ ਆਇਆ ਸੀ, ਤੁਹਾਡੇ ਦੋਵਾਂ ਵਿਚਾਲੇ ਕੀ ਕੀ ਹੋਇਆ? ਮੈਂ ਉਸ ਵੱਲ ਦੇਖ ਕੇ ਹੱਸੀ ਤਾਂ ਉਹ ਅੱਖਾਂ ਫਾੜ-ਫਾੜ ਕੇ ਦੇਖਣ ਲੱਗੀ, ਜਿਵੇਂ ਮੈਂ ਉਸ ਨੂੰ ਬਹੁਤ ਗਲਤ ਗੱਲ ਪੁੱਛ ਲਈ ਹੋਵੇ। ਉਹ ਕਹਿਣ ਲੱਗੀ, ਭਾਬੀ ਜਦੋਂ ਉਹ ਕਮਰੇ ਵਿੱਚ ਆਏ ਸੀ ਤਾਂ ਮੈਂ ਬਾਥਰੂਮ ਵਿੱਚ ਸੀ। ਜਦੋਂ ਤੱਕ ਮੈਂ ਬਾਥਰੂਮ ਤੋਂ ਨਿਕਲੀ ਉਦੋਂ ਤੱਕ ਮਾਸੀ ਆ ਚੁੱਕੀ ਸੀ। ਸਾਡੇ ਵਿਚਾਲੇ ਕੁਝ ਵੀ ਨਹੀਂ ਹੋਇਆ। ਉਸ ਦੀ ਗੱਲ ਸੁਣ ਕੇ ਮੈਂ ਸਮਝ ਗਈ ਦਿਓਰ ਇੰਨੇ ਗੁੱਸੇ ਵਿੱਚ ਕਿਉਂ ਸੀ। ਮੈਨੂੰ ਉਸ ਤੇ ਗੁੱਸਾ ਆਉਣ ਲੱਗਿਆ। ਮੈਂ ਉਸ ਨੂੰ ਕਿਹਾ, ਤੈਨੂੰ ਥੋੜਾ ਜਿਹਾ ਵੀ ਅਹਿਸਾਸ ਨਹੀਂ ਹੈ, ਤੂੰ ਜਿਸ ਦੇ ਨਾਲ ਵਿਆਹ ਕੀਤਾ ਉਸ ਦਾ ਹੱਕ ਅਦਾ ਕਰਨ ਦੀ ਬਜਾਏ ਆਪਣੀ ਮਾਸੀ ਦੇ ਨਾਲ ਰਹਿ ਰਹੀ ਹੈ। ਤੇ ਇਹ ਸੁਣ ਕੇ ਉਹ ਰੋਣ ਲੱਗੀ ਅਤੇ ਕਿਹਾ, ਭਾਬੀ ਮੇਰਾ ਕੀ ਕਸੂਰ ਹੈ? ਉਹ ਮੇਰੀ ਮਾਸੀ ਹੈ, ਉਸਨੇ ਮੈਨੂੰ ਮਾਂ ਬਣ ਕੇ ਪਾਲਿਆ ਹੈ। ਉਹਨਾਂ ਨੂੰ ਹੁਣ ਕਿਵੇਂ ਕਹਿ ਦੇਵਾਂ ਕਿ ਹੁਣ ਮੇਰਾ ਵਿਆਹ ਹੋ ਗਿਆ ਹੈ, ਤੁਸੀਂ ਮੇਰੇ ਘਰ ਤੋਂ ਨਿਕਲ ਜਾਓ। ਉਸ ਦੀ ਹਾਲਤ ਦੇਖ ਕੇ ਮੈਂ ਨਰਮ ਪੈ ਗਈ। ਉਸ ਵਿਚਾਰੀ ਦਾ ਵੀ ਕੋਈ ਕਸੂਰ ਨਹੀਂ ਸੀ। ਸਾਰੇ ਫਸਾਦ ਦੀ ਜੜ ਤਾਂ ਮਾਸੀ ਸੀ, ਉਸ ਦਾ ਹੀ ਖਾਤਮਾ ਕਰਨਾ ਪਵੇਗਾ। ਮਾਸੀ ਹੁਣੇ ਬਾਥਰੂਮ ਤੋਂ ਨਹੀਂ ਨਿਕਲੀ ਸੀ, ਇਸ ਲਈ ਮੈਂ ਦਿਓਰ ਦੀ ਪਤਨੀ ਨੂੰ ਕਿਹਾ, ਤੇਰਾ ਪਤੀ ਗੁੱਸੇ ਦਾ ਬਹੁਤ ਤੇਜ਼ ਹੈ, ਅੱਜ ਤੇਰੀ ਮਾਸੀ ਨੂੰ ਜਾਨ ਤੋਂ ਮਾਰਨ ਦੀ ਧਮਕੀ ਦੇ ਗਿਆ, ਇਸ ਲਈ ਮਾਸੀ ਨੂੰ ਬਚਾਉਣਾ ਚਾਹੁੰਦੀ ਹੈ ਤਾਂ ਮੇਰੀ ਗੱਲ ਮੰਨ ਲੈ। ਮੇਰੀ ਗੱਲ ਸੁਣ ਕੇ ਉਹ ਪਰੇਸ਼ਾਨ ਹੋ ਗਈ ਅਤੇ ਕਿਹਾ, ਕਿਹੜੀ ਗੱਲ? ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਰਾਤ ਨੂੰ ਨੀਂਦ ਦੀ ਗੋਲੀ ਦੇ ਦੇਵਾਂਗੀ, ਤੂੰ ਉਹ ਰਾਤ ਨੂੰ ਮਾਸੀ ਨੂੰ ਘੋਲ ਕੇ ਪਿਲਾ ਦੇਣਾ, ਉਹ ਸੋ ਜਾਵੇਗੀ ਤੇ ਤੁਸੀਂ ਦੋਵੇਂ ਮੇਰੇ ਕਮਰੇ ਵਿੱਚ ਸੋ ਜਾਣਾ। ਉਸੇ ਸਮੇਂ ਮਾਸੀ ਬਾਥਰੂਮ ਤੋਂ ਨਿਕਲ ਆਈ, ਇਸ ਲਈ ਮੈਂ ਉਸ ਦਾ ਜਵਾਬ ਨਹੀਂ ਜਾਣ ਪਾਈ। ਪਰ ਮੈਂ ਸੋਚਿਆ ਕਿ ਹੁਣੇ ਰਾਤ ਹੋਣ ਵਿੱਚ ਥੋੜਾ ਸਮਾਂ ਹੈ, ਉਸ ਨੂੰ ਸੌਣ ਦਿੰਦੀ ਹਾਂ, ਫਿਰ ਆਰਾਮ ਨਾਲ ਪੁੱਛ ਲਵਾਂਗੀ। ਪਰ ਉਸ ਦੇ ਬਾਅਦ ਮਾਸੀ ਇੱਕ ਮਿੰਟ ਦੇ ਲਈ ਵੀ ਉਸ ਕੋਲੋਂ ਦੂਰ ਨਹੀਂ ਹੋਈ ਤੇ ਇਸ ਤਰ੍ਹਾਂ ਸ਼ਾਮ ਹੋ ਗਈ।
ਮੈਨੂੰ ਪਤਾ ਸੀ ਦਿਓਰ ਘਰ ਆਉਂਦਾ ਹੀ ਹੋਏਗਾ, ਇਸ ਲਈ ਮੈਨੂੰ ਉਸਦੇ ਆਉਣ ਤੋਂ ਪਹਿਲਾਂ ਹੀ ਮਾਸੀ ਦਾ ਬੰਦੋਬਸਤ ਕਰਨਾ ਹੋਏਗਾ। ਮੈਂ ਖਾਣਾ ਬਣਾ ਲਿਆ ਸੀ, ਇਸ ਲਈ ਮੈਂ ਚੋਰੀ ਨਾਲ ਇੱਕ ਪਲੇਟ ਵਿੱਚ ਪੇਟ ਖਰਾਬ ਕਰਨ ਵਾਲੀ ਗੋਲੀ ਪਾ ਦਿੱਤੀ ਅਤੇ ਖਾਣਾ ਲੈ ਕੇ ਕਮਰੇ ਵਿੱਚ ਆ ਗਈ। ਮੈਨੂੰ ਦੇਖ ਕੇ ਮਾਸੀ ਕਹਿਣ ਲੱਗੀ, ਸ਼ੁਕਰ ਹੈ ਤੂੰ ਜਲਦੀ ਖਾਣਾ ਲੈ ਆਈ, ਮੈਨੂੰ ਬਹੁਤ ਭੁੱਖ ਲੱਗੀ ਸੀ। ਮੈਂ ਜਾਣਬੁੱਝ ਕੇ ਮਾਸੀ ਦੇ ਸਾਹਮਣੇ ਉਹੀ ਪਲੇਟ ਰੱਖੀ ਅਤੇ ਉੱਥੇ ਹੀ ਬੈਠੀ ਰਹੀ ਤਾਂ ਕਿ ਉਹ ਪਲੇਟ ਨੂੰ ਬਦਲ ਨਾ ਸਕੇ। ਪਰ ਉਹਨਾਂ ਦੋਵੇਂ ਮਾਂ ਕੁੜੀ ਨੂੰ ਮੇਰੇ ਪਲਾਨ ਦਾ ਪਤਾ ਨਹੀਂ ਚੱਲਿਆ ਅਤੇ ਮੈਂ ਭਾਂਡੇ ਲੈ ਕੇ ਰਸੋਈ ਵਿੱਚ ਆ ਗਈ। ਹੁਣ ਮੈਂ ਆਪਣੇ ਦਿਓਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ, ਪਰ ਇਸ ਤੋਂ ਪਹਿਲਾਂ ਹੀ ਗੋਲੀ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਉਸ ਸਮੇਂ ਤਾਂ ਮਾਸੀ ਦਰਦ ਨਾਲ ਚੀਕਣ ਲੱਗੀ। ਮੈਂ ਕਮਰੇ ਵਿੱਚ ਆ ਕੇ ਪੁੱਛਿਆ ਤਾਂ ਕਿਹਾ, ਮੇਰੇ ਪੇਟ ਵਿੱਚ ਬਹੁਤ ਦਰਦ ਹੈ, ਤੁਰੰਤ ਡਾਕਟਰ ਨੂੰ ਬੁਲਾਓ। ਮੈਂ ਪਹਿਲਾਂ ਹੀ ਡਾਕਟਰ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਅਤੇ ਬਹੁਤ ਕੁਝ ਸਮਝਾ ਵੀ ਦਿੱਤਾ ਸੀ ਕਿ ਘਰ ਜਾ ਕੇ ਕੀ ਕਰਨਾ ਹੈ। ਥੋੜੀ ਦੇਰ ਬਾਅਦ ਡਾਕਟਰ ਘਰ ਆ ਗਿਆ। ਉਸਨੇ ਆਉਂਦੇ ਹੀ ਪਲਾਨ ਦੇ ਮੁਤਾਬਿਕ ਮਾਸੀ ਨੂੰ ਨੀਂਦ ਦਾ ਟੀਕਾ ਲਗਾ ਦਿੱਤਾ ਅਤੇ ਦਿਓਰ ਦੀ ਪਤਨੀ ਨੂੰ ਕਿਹਾ, ਉਹਨਾਂ ਨੂੰ ਸਾਰੀ ਰਾਤ ਆਰਾਮ ਕਰਨ ਦਿਓ। ਡਾਕਟਰ ਇਹ ਕਹਿ ਕੇ ਚਲਾ ਗਿਆ। ਮੈਂ ਦਿਓਰ ਦੀ ਪਤਨੀ ਨੂੰ ਕਿਹਾ, ਚੱਲ ਮਾਸੀ ਨੂੰ ਆਰਾਮ ਕਰਨ ਦੇ, ਮੈਂ ਤੈਨੂੰ ਆਪਣਾ ਕਮਰਾ ਦਿਖਾਉਂਦੀ ਹਾਂ। ਮੈਂ ਇਸ ਬਹਾਨੇ ਨਾਲ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ। ਉਸੇ ਸਮੇਂ ਮੇਰਾ ਦਿਓਰ ਆ ਗਿਆ। ਮੈਂ ਸਾਰੀ ਗੱਲ ਦਿਓਰ ਨੂੰ ਦੱਸ ਦਿੱਤੀ। ਇਹ ਸੁਣ ਕੇ ਦਿਓਰ ਨੂੰ ਵੀ ਹਾਸੀ ਆ ਗਈ। ਮੈਂ ਕਿਹਾ, ਤੂੰ ਜਾ ਕੇ ਆਪਣੀ ਪਤਨੀ ਦੇ ਨਾਲ ਬੈਠ, ਮੈਂ ਤੇਰਾ ਖਾਣਾ ਲੈ ਕੇ ਆਉਂਦੀ ਹਾਂ। ਇਹ ਸੁਣ ਕੇ ਦਿਓਰ ਕਹਿਣ ਲੱਗਿਆ, ਖਾਣਾ ਰਹਿਣ ਦਿਓ ਭਾਬੀ, ਕਿਤੇ ਇਸ ਚੱਕਰ ਵਿੱਚ ਮਾਸੀ ਨਾ ਉੱਠ ਜਾਵੇ, ਤੁਸੀਂ ਬਸ ਮੇਰੇ ਕਮਰੇ ਵਿੱਚ ਦੁੱਧ ਭੇਜ ਦਿਓ। ਠੀਕ ਹੈ। ਇਹ ਕਹਿ ਕੇ ਦਿਓਰ ਕਮਰੇ ਵਿੱਚ ਚਲਾ ਗਿਆ। ਮੈਂ ਉਸ ਰਾਤ ਮਾਸੀ ਦੇ ਨਾਲ ਬੈੱਡ ਤੇ ਸੋ ਗਈ, ਜਦੋਂ ਕਿ ਦਿਓਰ ਤੇ ਉਸ ਦੀ ਪਤਨੀ ਨੂੰ ਆਪਣਾ ਕਮਰਾ ਦੇ ਦਿੱਤਾ ਤੇ ਉਹਨਾਂ ਦੋਵਾਂ ਨੂੰ ਦੁੱਧ ਪਿਲਾ ਕੇ ਸਵਾ ਦਿੱਤਾ। ਸਵੇਰ ਹੋਈ ਤਾਂ ਮਾਸੀ ਉੱਠੀ ਤੇ ਬੋਲੀ, ਇਹ ਕੰਬਖਤ ਕਿਸ ਦੀ ਨਜ਼ਰ ਲੱਗ ਗਈ ਹੈ ਮੈਨੂੰ? ਉਹ ਉੱਠ ਕੇ ਬਾਥਰੂਮ ਵਿੱਚ ਚਲੀ ਗਈ। ਉਸੇ ਸਮੇਂ ਮੈਂ ਦਿਓਰ ਦੀ ਪਤਨੀ ਨੂੰ ਜਗਾ ਦਿੱਤਾ ਸੀ। ਉਹ ਮਾਸੀ ਦੇ ਕੋਲ ਆ ਗਈ। ਮਾਸੀ ਨੂੰ ਉਸ ਦਿਨ ਪਤਾ ਨਾ ਚੱਲ ਸਕਿਆ ਕਿ ਅਸੀਂ ਉਸ ਨੂੰ ਬੇਹੋਸ਼ੀ ਦਾ ਟੀਕਾ ਲਗਾ ਕੇ ਉਸ ਨੂੰ ਬੇਵਕੂਫ ਬਣਾਇਆ ਸੀ। ਦਿਓਰ ਦੀ ਪਤਨੀ ਨੇ ਵੀ ਉਸ ਨੂੰ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤੋਂ ਮੈਨੂੰ ਅੰਦਾਜ਼ਾ ਹੋਇਆ ਕਿ ਉਹ ਵਿਚਾਰੀ ਵੀ ਮਜਬੂਰ ਸੀ। ਮੈਂ ਰਸੋਈ ਵਿੱਚ ਨਾਸ਼ਤਾ ਬਣਾਉਣ ਗਈ ਤਾਂ ਦਿਓਰ ਮੇਰੇ ਪਿੱਛੇ ਆ ਗਿਆ ਸੀ ਤੇ ਬਹੁਤ ਖੁਸ਼ ਸੀ। ਕਹਿਣ ਲੱਗਿਆ, ਭਾਬੀ ਤੂੰ ਮੇਰਾ ਦਿਲ ਜਿੱਤ ਲਿਆ। ਉਸਨੇ ਮੇਰਾ ਧੰਨਵਾਦ ਕੀਤਾ ਤਾਂ ਉਸ ਦੀ ਖੁਸ਼ੀ ਦੇਖ ਕੇ ਮੈਂ ਵੀ ਖੁਸ਼ ਹੋ ਗਈ। ਅਗਲੀ ਰਾਤ ਵੀ ਅਸੀਂ ਮਾਸੀ ਦੇ ਨਾਲ ਉਹੀ ਕੀਤਾ ਤਾਂ ਉਹਨਾਂ ਨੂੰ ਸ਼ੱਕ ਹੋਣ ਲੱਗਿਆ, ਕਿਉਂਕਿ ਰੋਜ਼ ਰਾਤ ਨੂੰ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਸੀ। ਇਹ ਦੇਖ ਕੇ ਉਹ ਸਭ ਸਮਝ ਗਈ ਕਿ ਕੁਝ ਤਾਂ ਗੜਬੜ ਹੈ। ਪਰ ਉਸਨੇ ਆਪਣੀ ਕੁੜੀ ਦੇ ਖੁਸ਼ੀ ਭਰੇ ਚਿਹਰੇ ਵੱਲ ਦੇਖਿਆ ਤਾਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਅਗਲੇ ਦਿਨ ਮਾਸੀ ਖੁਦ ਹੀ ਦਿਓਰ ਨੂੰ ਬੋਲੀ, ਬੇਟਾ ਅੱਜ ਮੈਨੂੰ ਆਪਣੇ ਘਰ ਜਾਣਾ ਹੈ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ। ਦਿਓਰ ਨੇ ਸੁਣਿਆ ਤਾਂ ਮਾਸੀ ਨੂੰ ਕਹਿਣ ਲੱਗਿਆ, ਠੀਕ ਹੈ, ਤੇ ਇਹ ਕਹਿ ਕੇ ਮਾਸੀ ਨੂੰ ਗਲੇ ਨਾਲ ਲਗਾ ਲਿਆ। ਤੇ ਫਿਰ ਉਸੇ ਸ਼ਾਮ ਦਿਓਰ ਨੇ ਉਹਨਾਂ ਨੂੰ ਵਿਦਾ ਕਰ ਦਿੱਤਾ। ਮਾਸੀ ਆਪਣੇ ਘਰ ਵਾਪਸ ਚਲੀ ਗਈ ਤੇ ਮੈਂ ਵੀ ਸਕੂਨ ਦਾ ਸਾਹ ਲਿਆ।